ਰੇਟ ਤਾਂ ਇਹ ਪਾਣੀ ਦਾ ਜੇ ਬੰਦਾ ਇੱਥੋਂ ਵੜੇ ਜਾ ਕੇ ਜਿਹੜਾ ਤਰਨ ਜਾਂਦਾ, ਉਹ 2.5-3 ਕਿੱਲੇ। ਨਾ, ਨਾ, ਸਿੱਧਾ ਹੀ ਜਾਂਦਾ। ਸਿੱਧੀ ਕੋਈ ਚੀਜ਼ ਵੀ ਨਹੀਂ।
ਇੰਨਾ ਪ੍ਰੈਸ਼ਰ ਪਾਣੀ।
ਮੈਂ ਮੱਝਾਂ ਚਾਰਦਾ ਨਾ, ਮੈਂ ਮੱਝਾਂ ਨਾਲ ਟੱਪਦਾ ਨਹੀਂ।
ਆ
ਤਾਂ ਜਾਣ ਬੁੱਝ ਕੇ ਵੀ ਜੇ
ਇਹ ਪਾਣੀ ਜਿਹੜੇ ਪਾਸੇ ਆ ਰਿਹਾ ਬੰਦਾ, ਮੱਝ ਦੇ ਉਸ ਪਾਸੇ ਹੱਥ ਲਾਣਾ ਪੈਂਦਾ।
ਅਜੇ ਪਰਲੇ ਪਾਸੇ ਠੀਕ ਹੈ ਨਾ, ਜੇ ਉਹਨਾਂ ਨਾ ਹੋ ਜੇ।
ਕਿਤੇ ਕਿਤੇ ਉਧਰ ਵੀ ਡਾਊਨ ਹੈ। ਉਧਰ ਤਾਂ ਵੱਟ ਹੀ ਆ ਜਾਣਾ ਜੀ, ਚੌੜਾ
ਮੈਂ ਉਹ ਇੱਥੇ
ਚੌੜਾ ਨਹੀਂ ਹੈਗਾ ਜੀ ਉੱਧਰ, ਉੱਧਰ ਪੱਟੀ ਸੀ ਹੈਗੀ।
ਉਧਰ ਟਰੈਕਟਰ ਨਹੀਂ ਚੜ੍ਹਦਾ।
ਅਸਲ ਜੇ ਇੰਨਾ ਚੌੜਾ।
ਇਹ ਨੀਵਾਂ, ਇਹ ਇਕੱਲਾ ਹੀ ਨੀਵਾਂ ਸੀ। ਇਹ ਘੱਟੋ ਘੱਟ ਵੀ 5 ਫੁੱਟ।
ਕੋਲ ਜਾਓਗੇ ਜੀ?
ਰੰਗੋਈ ਮੈਂ ਰਲ ਜਾਂਦਾ ਕਿ ਦੋ ਰੰਗੋਈ ਹੋਊਗੀ ਘੱਗਰ
ਬਾਈ ਲਾ ਲੈ ਬੈਕ।
ਜਾਂ ਤਾਂ ਦੇਸੀ ਲੈਵਲ ਹੈ।
ਪ੍ਰਧਾਨ ਜੀ, ਤੁਸੀਂ ਅੱਜ ਘੱਗਰ ਦਾ ਜਾਇਜ਼ਾ ਲੈਣ ਆਏ ਹੋ, ਇਹਦੇ ਬਾਰੇ ਦੱਸੋ ਜੀ।
ਮੈਂ ਦਰਬਾਰਾ ਸਿੰਘ ਸਾਇਲਾ, ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਗੁੰਡਾ ਸੰਘਰਸ਼ ਉਗਰਾਹਾਂ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਅਸੀਂ ਘੱਗਰ ਦੇ ਉੱਤੇ ਜੋ ਸਾਡੇ ਵੀਰ ਲਗਾਤਾਰ ਬਹੁਤ ਕੋਸ਼ਿਸ਼ ਕਰਕੇ ਆਪਦੇ ਬੰਨ੍ਹਿਆਂ ਨੂੰ ਤਕੜੇ ਕਰ ਰਹੇ ਨੇ, ਪਰ ਦੇਖਣ ਦੇ ਵਿੱਚ ਇਹ ਆਉਂਦਾ ਹੈ ਵੀ ਇਹ ਘੱਗਰ ਆ ਜਿਹੜਾ, ਜੇ ਲੋਕ ਆਪ ਹਿੰਮਤ ਨਾ ਕਰਦੇ ਤਾਂ ਇਹ ਟੁੱਟਿਆ ਪਿਆ ਹੈ। ਆਹ ਜਿਹੜਾ ਬੰਨ੍ਹ ਕਿੱਥੇ ਅਸੀਂ ਖੜ੍ਹੇ ਹਾਂ, ਇੱਥੋਂ 10 ਫੁੱਟ ਥੱਲੇ ਹੈ, ਇੰਨਾ ਉੱਪਰ ਪਾਣੀ ਚੱਲ ਰਿਹਾ ਹੈ। ਇਹ ਸਾਰੇ ਲੋਕ ਨੇ ਜਿਹੜੇ ਸਾਡੇ ਭਰਾ, ਜਿਨ੍ਹਾਂ ਦੀਆਂ ਸੋਨੇ ਵਰਗੀਆਂ ਜ਼ਮੀਨ, ਆਪਣੀਆਂ ਫਸਲਾਂ ਨੇ, ਉਹਨਾਂ ਨੂੰ ਬਚਾਉਣ ਦੀ ਖਾਤਰ ਦਿਨ ਰਾਤ ਦੀ ਪਹਿਰੇਦਾਰੀ ਹੈ ਤੇ ਲਗਾਤਾਰ ਜਿਹੜੇ ਟਰੈਕਟਰ ਨੇ ਮਿੱਟੀ ਪਾ ਰਹੇ ਨੇ, ਬੋਰੀਆਂ ਲਾ ਰਹੇ ਨੇ, ਬੋਰੀਆਂ ਪਿੱਛੇ ਸਾਡੀਆਂ ਭੈਣਾਂ ਬਹੁਤ ਗਿਣਤੀ ਦੇ ਵਿੱਚ ਗੱਟੇ ਭਰ ਰਹੇ ਨੇ। ਇਸ ਕਰਕੇ ਮਤਲਬ ਮੈਂ ਇਹੀ ਗੱਲ ਕਰਦਾ ਵੀ ਜਿਹੜੀ ਇਹ ਬੰਨ੍ਹਾਂ ਦੀ ਮਜ਼ਬੂਤੀ ਇਹਨਾਂ ਪਿੰਡਾਂ ਵਾਲਿਆਂ ਨੇ, ਇਹਨਾਂ ਭਰਾਵਾਂ ਨੇ ਆਪ ਆਪਦੀ ਰਾਖੀ ਕੀਤੀ ਹੈ। ਇਸ ਲਈ ਸਰਕਾਰ ਜੇ ਇਹ ਝਾਕ ਛੱਡ ਦਿੰਦੇ ਤਾਂ ਇਹਨਾਂ ਦਾ ਪਹਿਲਾਂ ਵਾਲੀ ਹਾਲ ਹੋਣਾ ਸੀ। ਇਸ ਲਈ ਮੈਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ੀ ਵੀ ਦਿੰਦਾ ਵੀ ਜਦੋਂ ਆਪਾਂ 6 ਮਹੀਨੇ ਦੇ ਫਸਲਾਂ ਪਾਲੀਆਂ ਨੇ, ਤਾਂ ਅੱਜ ਜੇ ਆਪਾਂ ਦਿਨ ਰਾਤ ਇਹ 'ਤੇ ਪਹਿਰੇਦਾਰੀ ਕਰ ਲਾਂਗੇ ਤਾਂ ਆਪਣਾ ਬਚਾਅ ਹੋ ਜੂ।
ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਜੀ?
ਮੈਂ ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ, ਪਿੰਡ ਗੰਢੂਆ, ਅਮਰੀਕ। ਜਿਹੀ ਜੀ ਸਾਰੇ ਦੇਸ਼ ਦੇ ਵਿੱਚ ਸਥਿਤੀ ਹੋ ਰਹੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਜ਼ਿਆਦਾ। ਅਸੀਂ 6 ਤਰੀਕ ਨੂੰ ਅੰਮ੍ਰਿਤਸਰ ਏਰੀਏ ਜਾ ਕੇ ਆਏ ਹਾਂ, ਗੁਰਦਾਸਪੁਰ ਜਾ ਕੇ ਆਏ ਹਾਂ, ਹੁਸ਼ਿਆਰਪੁਰ ਜਾ ਕੇ ਆਏ ਹਾਂ ਤੇ ਫਾਜ਼ਿਲਕਾ ਜਾ ਕੇ ਆਏ ਹਾਂ। ਉੱਥੇ ਲੋਕਾਂ ਦੀ ਜਿਹੜੀ ਵੱਡੀ ਦੁਰਦਸ਼ਾ ਕੀਤੀ ਹੈ ਹੜ੍ਹਾਂ ਨੇ, ਉਹ ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਪਾਣੀ 'ਚ ਵੀ ਜਾ ਕੇ ਦੇਖ ਕੇ ਆਏ ਹਾਂ ਤੇ ਜਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ, ਖੇਤੀ ਦਾ ਨੁਕਸਾਨ ਹੋਇਆ, ਕਿਤੇ ਨਿਗਾਹ ਮਾਰੀਏ ਲੰਬੀ, ਫਸਲ ਹੀ ਨਹੀਂ ਦੀਂਹਦੀ ਹੈਗੀ, ਦਰਿਆ ਹੀ ਦਰਿਆ ਚਮਕਦੇ ਨੇ। ਅਸੀਂ ਉਸ ਲੋਕਾਂ ਨਾਲ ਹਮਦਰਦੀ ਕਰਕੇ ਆਏ ਹਾਂ ਵੀ ਅਸੀਂ ਉਹ ਲੋਕ ਨਹੀਂ ਹਾਂ ਵੀ ਇਕੱਲੀਆਂ ਫੋਟੋਆਂ ਖਿਚਾਉਣ ਵਾਲੇ ਹਾਂ। ਅਸੀਂ ਕਿਸਾਨੀ ਦੇ ਵਿੱਚੋਂ ਆ, ਤੁਹਾਡੇ ਭਾਈ ਆ, ਅਸੀਂ ਤੁਹਾਡੇ ਜਾਇਜ਼ੇ ਲੈਣ ਆਏ ਆ ਵੀ ਤੁਹਾਨੂੰ ਗਾਹਾਂ ਜਦੋਂ ਤੁਸੀਂ ਘਰ ਵਾਪਸੀ ਕਰੋਗੇ 1.5 ਮਹੀਨੇ ਨੂੰ, 2 ਮਹੀਨਿਆਂ ਨੂੰ, ਸਾਡੀ ਜਥੇਬੰਦੀ ਨੇ ਜਿੰਨੇ ਪੰਜਾਬ ਦੇ ਵਿੱਚ ਵੱਡੇ ਇਕੱਠ ਉਲੀਕੇ ਹੋਏ ਤੇ ਚਾਹੇ ਉਹ 14 ਵਾਲੀ ਰੈਲੀ ਹੋਵੇ, ਚਾਹੇ ਪਿਛਲੇ ਹੋਣ, ਉਹ ਸਾਰੇ ਸਮਾਪਤ ਕਰਕੇ ਸਾਡੀ ਘੱਗਰ ਤੇ ਵੀ ਸੁਰਤੀ ਤੀ, ਸਾਡੀ ਉਧਰ ਵੀ ਸੁਰਤੀ ਹੈ। ਇਸ ਕਰਕੇ ਸਾਰੀ ਸੂਬਾ ਕਮੇਟੀ ਅਸੀਂ 3 ਦਿਨ ਲਾ ਕੇ ਆਏ ਹਾਂ, ਰਾਤ ਸ਼ਾਮ 9 ਵਜੇ ਆਏ ਹਾਂ ਅਸੀਂ ਰਾਤ ਦੇ। ਉਹਨਾਂ ਨੂੰ ਇਹ ਦਲੇਰੀ ਦੇ ਕੇ ਆਏ ਹਾਂ ਵੀ ਹੁਣ ਜਿਹੜਾ ਫੌਰੀ ਰਾਸ਼ਨ ਆ ਰਿਹਾ, ਇਹ ਤਾਂ ਤੁਹਾਡੇ ਪੇਟ ਗੁਜ਼ਾਰੇ ਵਾਸਤੇ ਹੈ, ਫੌਰੀ ਲੰਗਰ ਚੱਲ ਰਹੇ ਨੇ। ਜਿਹੜਾ ਰਾਸ਼ਨ ਤੁਹਾਨੂੰ ਤੁਹਾਡੀ ਅਸੀਂ ਹਮਦਰਦੀ ਦੇ ਵਿੱਚ ਕਣਕ ਬਿਜਾਉਣ ਤੱਕ ਡੀਏਪੀ ਤੋਂ ਲਾ ਕੇ ਜਾਂ ਯੂਰੀਏ ਤੋਂ ਲਾ ਕੇ ਜਾਂ ਕਣਕ ਤੋਂ ਲਾ ਕੇ ਜਾਂ ਤੁਹਾਡੇ ਘਰਾਂ ਦਾ ਮਕਾਨ ਢਹਿ ਗਏ ਜਾਂ ਮਸ਼ੀਨਰੀ ਤੁਹਾਡੀ ਖਰਾਬ ਹੋ ਗਈ, ਹੋਰ ਮਸ਼ੀਨਰੀ ਭੇਜਣੀ, ਜਿੰਨੀ ਮਿੱਟੀ ਪਾਤੀ ਬਾਣਾਂ ਦੇ ਵਿੱਚ, ਬਾਣ ਖਰਾਬ ਕਰਤੇ, ਉਹ ਮਿੱਟੀ ਚੱਕਣੀ, ਜਾਣੀ ਉਹ ਹਮਦਰਦੀ ਵੱਡੀ ਆ, ਉਹ ਲੰਬਾ ਪ੍ਰੋਸੈਸ ਹੈ ਵੀ 2-2.5 ਮਹੀਨੇ ਅਸੀਂ ਤੁਹਾਡੇ ਨਾਲ ਸਾਡੀ ਭਾਰਤੀ ਕਿਸਾਨ ਯੂਨੀਅਨ ਲਾਊਗੀ, ਤੁਹਾਨੂੰ ਹਮਦਰਦੀ ਦੇ ਵਿੱਚ ਤੁਹਾਨੂੰ ਦਲੇਰੀ ਦੇਣ ਆਇਆ, ਉਧਰਿਓ ਨਾ। ਠੀਕ ਹੈ, ਕੁਛ ਕੁਦਰਤਾਂ ਮਾਰ ਤਾਂ ਕਹਿ ਸਕਦੇ ਹਾਂ ਅਸੀਂ, ਪਰ ਅਸਲ ਕੁਦਰਤ ਮਾਰ ਨਹੀਂ ਹੈਗੀ ਇਹ। ਇਹ ਇੱਕ ਕੇਂਦਰ ਤੇ ਪੰਜਾਬ ਦੀ ਸਰਕਾਰ ਦੀ ਘੜੀ ਮਿੱਥੀ ਚਾਲ ਹੈ। ਅਸੀਂ ਸੰਘਰਸ਼ ਕਰਦੇ ਹਾਂ ਸਾਡੀਆਂ ਜ਼ਮੀਨਾਂ ਬਚਾਉਣ ਵਾਸਤੇ। ਪਹਿਲਾਂ ਉਹ ਲੈਂਡ ਪੂਲਿੰਗ ਰੱਦ ਕਰਾਈ ਤੇ ਦੂਜੇ ਦਿਨ ਹੀ ਸਟੇਜ ਤੋਂ ਸਾਡੇ ਸੂਬਾ ਪ੍ਰਧਾਨ ਉਤਰੇ ਹੀ ਨਹੀਂ ਅਜੇ। ਪੰਜਾਬ ਸਰਕਾਰ ਦਾ ਤੜਕੇ ਨੂੰ ਅਲਟੀਮੇਟਮ ਆ ਗਿਆ ਵੀ ਚੱਲ ਆ ਤਾਂ ਠੀਕ ਹੈ, ਤੁਸੀਂ ਜੇਤੂ ਰੈਲੀ ਕੀਤੀ ਹੈ, ਪੰਚਾਇਤਾਂ ਦੇ 1,60,000 ਰੁਪਏ ਜਿਹੜਾ ਏਕੜ ਹੈ, ਉਹ ਅਸੀਂ ਆ ਗਏ ਹਮਲੇ ਦੇ ਉੱਤੇ। ਇਸ ਕਰਕੇ ਇਹ ਪਾਣੀ ਜਿਹੜੇ ਛੱਡਣ ਦਾ ਹੈ ਉਹ ਹੈ, ਇਹਨਾਂ ਨੂੰ ਪਤਾ ਸੀ। ਮੀਡੀਆ ਵਾਲੇ ਤੁਸੀਂ ਵੀਰ, ਤੁਹਾਡੇ ਮਜਮੇ ਰਾਹੀਂ ਤਾਂ ਹੀ ਸਾਰਾ ਕੁਝ ਭੇਜਿਆ ਤੁਸੀਂ ਤੇ ਟੈਲੀ ਏਜੰਸੀਆਂ ਨੇ ਭੇਜਿਆ, ਰਿਪੋਰਟਾਂ ਨੇ ਭੇਜਿਆ ਵੀ ਇੰਨਾ ਪਾਣੀ ਵੱਧ ਗਿਆ, ਇੰਨੀ ਬਾਰਿਸ਼ ਵਧੂਗੀ ਐਤਕੀਂ। ਇਹ ਪਾਣੀ ਪਹਿਲਾਂ ਵੀ ਛੱਡਿਆ ਜਾ ਸਕਦਾ ਸੀ ਥੋੜ੍ਹਾ ਥੋੜ੍ਹਾ ਕਰਕੇ। ਆਹ ਜਿਹੜਾ ਅੱਜ ਆ ਜਾਂਦਾ ਦਰਿਆ, ਇਹ ਘੱਗਰ ਨੇ ਇੱਕ ਵਾਰੀ ਤਾਂ ਇਹ ਮਾਰ ਚੁੱਕਿਆ ਲੋਕਾਂ ਨੂੰ। ਇਹ ਤਾਂ ਲੋਕਾਂ ਦੀ ਹਿੰਮਤ ਹੈ। ਆਹ ਮਿਹਨਤੀ ਲੋਕ ਖੜ੍ਹੇ ਨੇ ਜਿਹੜੇ ਕਿਸਾਨ ਨੇ ਇੱਥੇ। ਸਰਕਾਰ ਦਾ ਦਿਖਾਓ ਵੀ ਕੀ ਚੱਲਦਾ ਹੈ। ਕੋਈ ਜ਼ਿੰਮੇਵਾਰੀ ਨਹੀਂ ਸਮਝੀ ਸਰਕਾਰ, ਨਾ ਕੇਂਦਰ ਦੀ ਨਾ ਪੰਜਾਬ ਦੀ। ਆ ਜੇ ਮੂੰਹ ਖੋਲ੍ਹਿਆ ਭਗਵੰਤ ਮਾਨ ਦਾ, ਇਹ 3 ਦਿਨ ਤੁਹਾਡੀ ਸੂਬਾ ਕਮੇਟੀ ਉਧਰ ਲਾ ਕੇ ਆਈ ਹੈ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ। ਪਹਿਲਾਂ ਉਹਨਾਂ ਦੇ ਵੀ ਮੰਤਰੀ ਐਈਂ ਮੁੜ ਆਏ ਤੇ ਖੇਤੀਬਾੜੀ ਮੰਤਰੀ ਕੇਂਦਰ ਦੇ ਵੀ ਐਈਂ ਮੁੜ ਆਏ ਤੇ ਅੱਜ ਪ੍ਰਧਾਨ ਮੰਤਰੀ ਦੌਰਾ ਕਰਨ ਆਇਆ ਹੋਊਗਾ ਕਹਿੰਦੇ 9 ਤਰੀਕ ਨੂੰ।
ਉਹਨਾਂ ਦਾ ਮੂੰਹ ਵੀ ਤੁਸੀਂ ਖੁਲ੍ਹਾਇਆ, ਜਿਹੜਾ ਭਗਵੰਤ ਮਾਨ ਨੇ ਕੱਲ੍ਹ ਵੀਡੀਓ 'ਚ ਪਾ ਕੇ ਇਹ ਕਿਹਾ ਵੀ ਅਸੀਂ 20,000 ਏਕੜ ਦਾ ਦੇਵਾਂਗੇ, ਅਸੀਂ ਮੁਆਵਜ਼ਾ ਵੀ ਦੇਵਾਂਗੇ, ਅਸੀਂ ਜਿਹੜੇ ਪਾਣੀ ਦੇ ਵਿੱਚ ਹੜ੍ਹ ਗਏ ਸਾਡੇ ਕਿਸਾਨ, ਉਹਨਾਂ ਦਾ ਵੀ 4 ਲੱਖ ਰੁਪਈਆ ਮੁਆਵਜ਼ਾ। ਇਹ ਮੂੰਹ ਤੁਸੀਂ ਖੁਲ੍ਹਾਇਆ। ਇਸ ਕਰਕੇ ਮੈਂ ਆਹ ਇਲਾਕੇ ਦੇ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਵੀ ਨਗਰ ਦੇ ਵਿੱਚੋਂ ਕੋਈ ਆਇਆ ਨਹੀਂ, ਭਰਾਵੋ, ਆ ਬੱਲਰਿਆਂ ਵਾਲੇ, ਮੂਨਕ ਵਾਲੇ ਕੁਛ ਘੱਟ ਗਿਣਤੀ ਹੈ, ਵੱਧ ਤੋਂ ਵੱਧ ਆਓ ਸਾਰੇ, ਜਿੰਨੇ ਵੀ ਤੁਸੀਂ ਦੂਰ ਦੂਰ ਬੈਠੇ ਹੋ। ਆ ਯੂਪੀ ਚੋਂ ਆ ਗਏ ਲੋਕ, ਹਰਿਆਣੇ ਚੋਂ ਆ ਗਏ, ਰਾਜਸਥਾਨ ਚੋਂ ਆ ਗਏ। ਇਹ 15-20 ਮੁੰਡੇ ਗੱਡੀਆਂ ਲੈ ਕੇ ਸਾਡੇ ਨਾਲ ਉਧਰ ਗਏ ਨੇ, 3 ਦਿਨ ਲਾ ਕੇ ਆਏ ਨੇ। ਉਹ ਕੁਛ ਸਹੂਲਤਾਂ ਵੀ ਦੇ ਕੇ ਆਏ ਨੇ ਤੇ ਹੋਰ ਵੱਡੀ ਤਿਆਰੀ ਦੇ ਵਿੱਚ ਮੋਟੇ ਫੰਡ ਇਕੱਠੇ ਕਰਨ ਲੱਗੇ ਹੋਏ ਨੇ। ਉਹ ਆਪਾਂ ਵੀ ਪੰਜਾਬ ਦੇ ਵਿੱਚ ਪੂਰਾ ਸੱਦਾ ਦਿੱਤਾ ਹੈ, ਜਿੱਥੇ ਜਿੱਥੇ ਆਪਣੀਆਂ ਇਕਾਈਆਂ ਨੇ, ਵੀ ਆਪਾਂ ਮੋਟੇ ਇਸ ਹੜ੍ਹਾਂ ਦੀ ਮਾਰ ਦੇ ਨਾਂ ਲੈ ਕੇ ਇਹਨਾਂ ਦਾ ਨਗਦ ਵੀ ਫੰਡ ਇਕੱਠਾ ਕਰ ਸਕਦੇ ਹਾਂ, ਕਣਕ ਵੀ ਇਕੱਠੀ ਕਰ ਸਕਦੇ ਹਾਂ, ਤੂੜੀ ਵੀ ਇਕੱਠੀ ਕਰਕੇ ਬਚਾਉਣੀ ਹੈ। ਉਧਰ ਡੰਗਰ ਐ ਸੜਕਾਂ ਦੇ ਉੱਤੇ ਬੈਠੇ ਨੇ, 20-20 ਫੁੱਟ ਸੜਕਾਂ ਦੇ ਉੱਚੀਆਂ ਤੇ, ਬੜਾ ਬੁਰਾ ਹਾਲ ਹੈ ਲੋਕਾਂ ਦਾ। ਆਪਾਂ ਅਜੇ ਬਹੁਤ ਠੀਕ ਆ, ਪਰ ਇੱਥੇ ਆ ਘੱਗਰ ਦੇ ਉੱਤੇ ਸਾਰੇ ਇਲਾਕੇ ਵਾਲੇ ਲੋਕਾਂ ਨੂੰ ਸਾਡੀ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਜ਼ਰੂਰ ਆਓ ਯਾਰ ਇੱਥੇ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆ ਜੇ ਤੁਸੀਂ ਬਚਾ ਲਿਆ, 9 ਤਰੀਕ ਦਾ ਵੀ ਘੱਗਰ ਉਦੋਂ ਥੱਲੇ ਉਤਰੇ ਹੀ ਨਹੀਂ, ਲਗਾਤਾਰ ਹੀ ਚੱਲੀ ਜਾਂਦਾ ਹੈ। ਇਸ ਕਰਕੇ ਅਜੇ ਆਪਾਂ ਖਤਰੇ ਦੀ ਘੰਟੀ ਦੇ ਵਿੱਚ ਆ, ਇਹਦੇ ਤੇ ਸਾਰੇ ਲੋਕ ਉਪਰਾਲਾ ਕਰੀਏ। ਇਸ ਕਰਕੇ ਇਕਜੁੱਟ ਹੋ ਕੇ ਇਹਨੂੰ ਬਚਾਈਏ ਤਾਂ ਆਪਣੀਆਂ ਸੋਨੇ ਵਰਗੀਆਂ ਫਸਲਾਂ, ਪੁੱਤਾਂ ਵਾਂਗੂ ਪਾਲੀਆਂ ਹੋਈਆਂ, ਇਹਨਾਂ ਨੂੰ ਬਚਾ ਲਈਏ। ਇੰਨੀਆਂ ਗੱਲਾਂ ਕਰਾਂ, ਧੰਨਵਾਦ।